ਘੱਟੇ ਚੱਲਦਾ ਇੱਥੇ, ਪਤਾ ਨਹੀਂ ਕਾਹਤੋਂ ਤਾਂ ਫੋਨ ਵੀ ਕੱਟਣ ਲੱਗ ਜਾਂਦਾ।
ਦੇਖ ਸਕਦੇ ਹੋ ਵੀ ਦੋਸਤੋ, ਇੰਜਣ ਬੰਨ੍ਹ ਰਹੇ ਨੇ। ਤਿੰਨ ਮਹਾਰਥੀ ਬੁਲਾਏ ਨੇ ਸਪੈਸ਼ਲ। ਦੇਖ ਸਕਦੇ ਹੋ ਘੈਂਟ ਮਿਸਤਰੀ। ਇੰਜਣ ਕਾਹਦਾ ਹੈ, ਇਹ ਵੀ ਗੱਲਬਾਤ ਕਰਾਂਗੇ। ਕਾਹਦਾ ਇੰਜਣ ਹੈ ਬਾਈ ਇਹ?
ਲੇਲੈਂਡ।
ਹਾਂਜੀ, ਲੇਲੈਂਡ ਦਾ। ਦੇਖ ਸਕਦੇ ਹੋ ਵੀ। ਹੈਂ?
ਲਾਲ ਹੀਨੋ।
ਇਹ ਇੰਜਣ ਦਾ ਨਾਮ ਹੈ?
ਹਾਂ, ਇੰਜਣ।
ਲਾਲ ਹੀਨੋ।
ਲਾਲ ਹੀਨੋ, ਬਰਮੇ ਤੇ ਧਰਨਾ ਹੈ।
ਅੱਛਾ, ਲੇਲੈਂਡ ਦਾ ਲੈ ਕੇ ਆਏ ਹੋ ਸਪੈਸ਼ਲ?
ਹਾਂ, ਸਪੈਸ਼ਲ ਲੈ ਕੇ ਆਇਆ।
ਕਿੱਥੋਂ ਲਿਆਏ ਹੋ?
ਇਹ ਪਟਿਆਲੇ ਤੋਂ।
ਪਟਿਆਲੇ ਤੋਂ ਲੈ ਕੇ ਆਏ ਨੇ ਵੀ ਲੇਲੈਂਡ ਦਾ ਇੰਜਣ। ਕਿੰਨੇ ਦਾ ਆਇਆ ਇਹ?
ਇਹ 1 ਲੱਖ ਦਾ।
1 ਲੱਖ ਰੁਪਏ ਦਾ ਇੰਜਣ ਲੇਲੈਂਡ ਦਾ ਲੈ ਕੇ ਆਏ ਨੇ। ਲਾਲ ਹੀਨੋ?
ਲਾਲ ਹੀਨੋ।
ਲਾਲ ਹੀਨੋ ਇੰਜਣ ਹੈ ਬਈ ਇਹ। ਲਾਲ ਹੀਨੋ ਕੰਪਨੀ ਦਾ ਨਾਮ ਹੈ?
ਅਸ਼ੋਕਾ ਲੇਲੈਂਡ।
ਅਸ਼ੋਕਾ ਲੇਲੈਂਡ। ਇੰਜਣ ਬੰਨ੍ਹ ਰਹੇ, ਬਣਾ ਰਹੇ ਹੋ ਇੰਜਣ? ਇੰਜਣ ਬੰਨ੍ਹ ਰਹੇ ਨੇ ਬਈ। ਦੇਖ ਸਕਦੇ ਹੋ ਪਟਿਆਲੇ ਤੋਂ, ਆਪਾਂ ਨੂੰ ਪਤਾ ਬਹੁਤ ਵੱਡੀ ਮਾਰਕੀਟ ਹੈ ਪਟਿਆਲੇ, ਕਬਾੜ ਮਾਰਕੀਟ ਵੀ ਕਹਿੰਦੇ ਨੇ ਉਹਨੂੰ। ਉੱਥੋਂ ਮਿਲਦਾ ਹਰੇਕ ਤਰ੍ਹਾਂ ਦਾ ਸੰਦ। ਮਿਸਤਰੀ ਸਾਹਬ ਕਿੱਥੋਂ ਆਏ ਨੇ?
ਇਹ ਮੇਦੇਵਾਸ ਤੇ ਛਾਜਲਾ।
ਮੇਦੇਵਾਸ ਤੇ ਛਾਜਲੇ ਤੋਂ ਬਾਈ ਮਿਸਤਰੀ ਸਾਹਬ ਆਏ ਨੇ, ਲੇਲੈਂਡ ਦਾ ਇੰਜਣ ਬੰਨ੍ਹ ਰਹੇ ਨੇ। ਇਹ ਤੇ ਕਿੰਨਾ ਕੁ ਖਰਚਾ ਆਜੂ ਬਣਾਈ ਤੇ?
ਅੱਛਾ ਜੀ, ਦੱਸੋ ਜੀ।
ਇੱਧਰ ਲੈ ਜੀ।
ਲੱਗ ਜੂਗਾ ਜੀ 50-60 ਹਜ਼ਾਰ ਰੁਪਇਆ।
50-60 ਹਜ਼ਾਰ ਬਣਾਈ ਤੇ?
ਹਾਂ ਜੀ।
ਲੱਖ ਰੁਪਏ ਦਾ ਲੈ ਕੇ ਆਏ ਨੇ।
ਲੱਖ ਚ ਪੈ ਜੂ ਇਹ ਬੰਨ੍ਹ ਕੇ।
ਅੱਛਾ, ਬੰਨ੍ਹ ਕੇ ਲੱਖ ਚ ਪੈ ਜਾਊਗਾ। ਦੇਖ ਸਕਦੇ ਹੋ ਦੋਸਤੋ, ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਮਖਾਂ ਯਾਰ ਬੈਠੇ ਬੈਠੇ ਚੱਲ ਇਹ ਵੀ ਦਿਖਾ ਦਈਏ, ਪੁਰਾਣੀ ਚੀਜ਼ ਹੈ ਲੇਲੈਂਡ ਦਾ ਇੰਜਣ। ਹੁਣ ਤਾਂ ਲੇਲੈਂਡ ਦੀਆਂ ਗੱਡੀਆਂ ਹੁਣ ਤਾਂ ਨਹੀਂ ਹੈਗੀਆਂ?
ਨਾ, ਹੈਗੀਆਂ ਨੇ, ਆਉਂਦੀਆਂ ਨੇ।
ਅੱਛਾ।
ਨਵੀਆਂ ਆਉਂਦੀਆਂ ਨੇ।
ਨਵੀਆਂ ਆਉਂਦੀਆਂ ਨੇ, ਠੀਕ ਹੈ। ਤੇ ਇਸ ਤਰ੍ਹਾਂ ਮਿਸਤਰੀ ਸਾਹਬ ਲੱਗੇ ਹੋਏ ਨੇ ਬੰਨ੍ਹਣ। ਅਜੇ ਸਵੇਰ ਦਾ ਦੇਖ ਸਕਦੇ ਹੋ, ਬਹੁਤ ਸਮਾਨ ਖੰਡਿਆ ਰੱਖਿਆ ਅੱਗੇ ਤੱਕ। ਹਾਂਜੀ।
ਬਰਮੇ ਦਾ ਪਾਉਣਾ ਆਪਾਂ ਨੇ ਨਾਲ।
ਨਾਲ ਹੀ ਪਾ ਦਿੰਦੇ, ਲੈਬ ਚੱਲ ਰਿਹਾ।
ਬਰਮੇ ਇਹਨੂੰ ਵੀ ਕਿੰਨੇ ਡੂੰਘੇ ਲੱਗਦੇ ਨੇ।
ਤੇ ਦੇਖ ਸਕਦੇ ਹੋ ਵੀ ਤਸਵੀਰਾਂ।
ਚੱਲ ਆ ਜਾ।
ਇਹ ਡਰਾਈਵਰ ਵੀ ਹੈ ਜੀ ਪੁਰਾਣਾ, 7 ਫੁੱਟ ਦਾ ਜਵਾਨ ਭੋਲਾ ਸਿੰਘ ਛਾਜਲੀ, ਤੇ ਇਹਦੇ ਨਾਲ ਵੀ ਗੱਲ ਕਰ ਦਿਆਂਗੇ। ਕਿਹੜੀ ਤੇ ਟਿਕੂ ਇੰਜਣ ਉਹ? ਇੱਥੇ ਟਿਕੂਗਾ, ਅੱਛਾ।
ਆਹ ਬੋਰ ਨੇ ਰਾਡ।
ਅੱਛਾ, ਰਾਡ ਨੇ ਬੋਰ ਲਾਉਣ ਵਾਸਤੇ। ਬੋਰ ਪੰਜਾਬ 'ਚ ਹੀ ਲਾਉਣੇ ਹੋ ਕਿ ਪੂਰੇ ਇੰਡੀਆ 'ਚ?
ਜਿੱਥੇ ਮਰਜ਼ੀ।
ਅੱਛਾ, ਕਿੰਨੇ ਕੀ ਹਿਸਾਬ ਕਿਤਾਬ ਹੈ ਬੋਰ ਦਾ?
ਇਹ 1000 ਫੁੱਟ ਤੱਕ ਲਾਉਣਾ।
1000 ਫੁੱਟ ਤੱਕ? ਅੱਛਾ, ਕਿਤੇ ਮਰਜ਼ੀ, ਯਾਨੀ ਕਿ।
ਜਿੱਥੇ ਇਹਦਾ ਮਰਜ਼ੀ ਕਹਦੇ, ਉੱਥੇ ਹੀ ਜਾਂਦੇ ਆ।
ਫੋਨ ਨੰਬਰ ਤੁਹਾਡਾ?
9815406061।
9815406061। ਦੇਖ ਸਕਦੇ ਹੋ ਵੀ ਕਹਿੰਦੇ 1000 ਫੁੱਟ ਤੱਕ ਲਾਉਣੇ ਆ।